ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣਾ ਕਿੱਤਾ ਚੈਨਲ ਤੇ ਸਵਾਗਤ ਹੈ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਵੇਂ ਨਾ ਥੋੜਾ ਮੱਝ ਦਾ ਥਣ ਟਾਈਟ ਆ, ਇਹ ਬਾਈ ਜੀ ਨੂੰ ਬਹੁਤ ਤਜਰਬਾ ਗਾ ਥਣ ਠੀਕ ਕਰਨ ਦਾ।
ਆਹ ਦਿਖਾਓ ਜੀ।
ਇਹ ਦੇਖੋ ਜੀ, ਤੇ ਬਰੀਕ ਧਾਰ ਆ ਜੀ। ਤੇ ਮੰਨ ਲਓ ਇਸ ਤਰ੍ਹਾਂ ਕਿਸੇ ਮੱਝ ਦੇ ਬਰੀਕ ਧਾਰ ਆਉਂਦੀ ਆ ਜਾਂ ਗਾਂ ਦੇ ਆਉਂਦੀ ਆ, ਇਹ ਬਾਈ ਜੀ ਠੀਕ ਕਰਦੇ ਹੈਗੇ ਥਣਾਂ ਨੂੰ। ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੈਕੀ ਸਰ।
ਠੀਕ ਹੈ ਜੀ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਸੇਖਾ ਖੁਰਦ ਪਿੰਡ ਆ, ਜ਼ਿਲ੍ਹਾ ਮੋਗਾ ਜੀ, ਫਰੀਦਕੋਟ ਕੋਟਕਪੂਰੇ ਦੇ ਨਾਲ ਰਹਿ ਜਾਂਦਾ ਜੀ ਆਪਣਾ ਪਿੰਡ ਕੋਟਕਪੂਰੇ।
ਠੀਕ ਹੈ ਜੀ। ਜਿਵੇਂ ਆਪਾਂ ਇਹ ਮੱਝ ਦਾ ਥਣ ਦਿਖਾਇਆ ਜੀ, ਜਿਵੇਂ ਬਰੀਕ ਧਾਰ ਆਉਂਦੀ ਹੈ ਵਿੱਚ ਉਹਦੇ, ਉਹਨੂੰ ਫਿਰ ਤੁਸੀਂ ਕਿਸ ਤਰ੍ਹਾਂ ਠੀਕ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ। ਅਸੀਂ ਆਪ ਆਪਦੇ ਐਸਟੀਮੇਟ ਉਹਨਾਂ ਨੂੰ ਕਰਦੇ ਹਾਂ ਸੈੱਟ ਜੀ, ਕਿੰਨਾ ਟਾਈਟ ਹੋਵੇ, ਕੋਈ ਭੂਰ ਹੋਵੇ, ਛਿੱਟਾ ਹੋਵੇ।
ਠੀਕ ਹੈ ਜੀ।
ਮੰਨ ਲਾ ਕਈ ਵਾਰੀ ਮੂੰਹ ਸੜੀ ਬਣ ਜਾਂਦੀ ਹੈ, ਮੂੰਹ ਸੜੀ ਦਾ ਆਪਾਂ ਪੱਕਾ ਇਲਾਜ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰੀ ਘਰਾਂ 'ਚ ਆਪਣੇ ਬੀਬੀਆਂ ਭੈਣਾਂ ਬਹੁਤ ਮੈਂ ਟਾਈਟ ਹੁੰਦੀਆਂ, ਚੋਣ ਵਾਲੀਆਂ ਬਹੁਤ ਜ਼ਿਆਦਾ ਤੰਗ ਆਉਂਦੇ, ਤਕਲੀਫ ਬਹੁਤ ਆਉਂਦੀ ਹੈ।
ਹਾਂਜੀ। ਠੀਕ ਹੈ ਜੀ।
ਉਸ ਮੈਂ ਨੂੰ ਆਪਾਂ ਚਾਰੇ ਥਣਾਂ ਨੂੰ ਐ ਪੈ ਭਰ ਕੇ ਕਰ ਦੇਣੀ, ਇੱਕੋ ਜਿਹੇ ਖੋਲ ਦਿਆਂਗੇ, ਜਿੰਨਾ ਅਗਲਾ ਕਹੂਗਾ ਉਹਨਾਂ ਖੋਲ ਦਿਆਂਗੇ ਥਣ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਤਿਪਕਣ ਦੀ, ਕੋਈ ਗੱਲ ਥਣ ਬਹਿਣ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਅੱਛਾ, ਤੁਸੀਂ ਜੋ ਕੰਮ ਕਰ ਤੁਸੀਂ ਆਪਦੀ ਗਾਰੰਟੀ ਦੇ ਥਰੂ ਹੀ ਕਰਦੇ ਹੋ?
ਹਾਂਜੀ ਹਾਂਜੀ। ਕੇਰਾ ਅਗਲੇ ਨੂੰ ਦਿਖਾ ਦੇਣਾ ਜੀ, ਆਹ ਦੇਖ ਲਓ ਜੀ, ਬਹੁਤ ਹੈ, ਸਹੀ ਹੈ ਥਣ। ਜਦੋਂ ਕੋਈ ਅਗਲਾ ਯੈਸ ਕਹਿੰਦਾ ਉਦੋਂ ਕਹੇ ਆਪਾਂ ਕਹਿੰਦਾ ਵੀ ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਕਿਸਮਤ ਹੁੰਦੀ ਹੈ, ਬਾਕੀ ਪਰਮਾਤਮਾ ਉੱਪਰ ਵਾਲਾ।
ਹਾਂਜੀ।
ਠੀਕ ਹੈ ਜੀ। ਕੇਰਾਂ ਆਪਦੇ ਵੱਲੋਂ ਕੋਸ਼ਿਸ਼ ਸਾਡੀ ਇਹ ਪੂਰੀ ਹੁੰਦੀ ਹੈ ਵੀ ਮੈਂ ਤਾਂ ਥਣ ਜਮਾਂ ਸੈੱਟ ਬਈ ਇਹ ਹਜ਼ਾਰਾਂ ਹੀ ਥਣ ਠੀਕ ਕਰਤੇ ਜੀ, ਕਿਤੇ ਕਿਸੇ ਦਾ ਕੋਈ ਲਾਂਭਾ ਨਹੀਂ ਆਇਆ ਜੀ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਜੇ ਬਾਈ ਜੀ ਆਪਾਂ ਫੀਸ ਦੀ ਗੱਲ ਕਰੀਏ ਤਾਂ ਕਿੰਨੀ ਫੀਸ ਲੈਂਦੇ ਆ?
ਹਾਂਜੀ। ਫੀਸ ਤਾਂ ਜੀ ਦੇਖੋ ਦੇਖਾ ਜੇ ਜਾਂ ਥਣ ਮੰਨ ਲਾ ਕਈ ਵਾਰੀ ਥਣ ਦੇ ਵਿੱਚ ਗੰਢ ਬਹੁਤ ਮੋਟੀ ਹੁੰਦੀ ਹੈ, ਉਹਦਾ ਆਪਰੇਟ ਕਰਨਾ ਪੈਂਦਾ।
ਹਾਂਜੀ।
ਕਈ ਵਾਰੀ ਕੋਈ ਮੂਹਰੋਂ ਵੀ ਹੁੰਦੀ ਹੈ।
ਠੀਕ ਹੈ ਜੀ।
ਮਾ ਬਾਕੀ ਇਹ ਆਪਦੇ ਏਰੀਏ ਦੇ ਅਸੀਂ ਵੀਹ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਏਰੀਏ 'ਚ ਦੋ ਕੁ ਹਜ਼ਾਰ ਰੁਪਈਆ ਲੈਂਦੇ ਹਾਂ, ਅਤੇ ਜੇ ਕੋਈ ਜ਼ਿਆਦਾ ਦੂਰ ਹੋਵੇ ਉਹਦਾ ਫਿਰ ਖਰਚਾ ਜ਼ਿਆਦਾ ਪੈ ਜਾਂਦਾ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜੇ ਆਪਾਂ ਕੰਮ ਦੀ ਗੱਲ ਕਰੀਏ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਕੰਮ ਕਰਦੇ ਨੂੰ ਜੀ?
ਮੇਰੇ ਡੈਡੀ ਨੂੰ ਵੀਹ ਸਾਲ ਹੋ ਗਏ ਜੀ ਕੰਮ ਕਰਦੇ ਨੂੰ, ਦਸ ਸਾਲ ਤਾਂ ਸਾਨੂੰ ਵੀ ਹੋ ਗਏ ਕੰਮ ਕਰਦੇ ਨੂੰ, ਹੋ ਚੁੱਕੇ ਆ।
ਠੀਕ ਹੈ ਜੀ। ਦਸ ਸਾਲ ਤੁਹਾਨੂੰ ਤਕਰੀਬਨ ਹੋ ਚੁੱਕੇ ਇਹ ਕੰਮ 'ਚ ਵੜੇ ਨੂੰ।
ਹਾਂਜੀ ਹਾਂਜੀ। ਹਜ਼ਾਰਾਂ ਹੀ ਮਹੀਆਂ ਦੇ ਥਣ ਬਣਾ ਦੇ ਜੀ ਅਸੀਂ, ਡੈਡੀ ਨੇ ਤਾਂ ਸਾਡੇ ਨਿਆਣ ਗਣਤੀ ਬਣਾ ਦਿੱਤੀ।
ਠੀਕ ਹੈ ਜੀ। ਅਤੇ ਗਾਵਾਂ ਦੇ ਥਣ ਵੀ ਬਣਾਉਣੇ ਨਾਲ ਜੀ?
ਗਾਂ ਦਾ ਹੀ ਬਣਾ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਇੱਕ ਵਾਰੀ ਆਪਣਾ ਮੋਬਾਇਲ ਨੰਬਰ ਬੋਲ ਦਿਓ ਜੀ।
ਮੇਰਾ ਮੋਬਾਇਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛੱਬੀ ਚੁਤਾਲੀ ਜ਼ੀਰੋ ਇਕਾਨਵੇਂ ਜੀ।
ਠੀਕ ਹੈ ਜੀ। ਇੱਕ ਵਾਰ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਛੱਬੀ ਚੁਤਾਲੀ ਜ਼ੀਰੋ ਇਕਾਨਵੇਂ ਜੀ। ਸੇਖਾ ਖੁਰਦ ਮੇਰਾ ਪਿੰਡ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ 'ਚ ਕੋਈ ਟੀਕਾ ਲਾਉਣ ਦੀ ਜ਼ਰੂਰਤ ਹੀ ਪੈਂਦੀ ਹੈ ਕਿ ਕੋਈ ਤੁਸੀਂ?
ਹਾਂਜੀ ਸਰ, ਟੀਕਾ ਜੋ ਹੁੰਦਾ ਉਹ ਮਾਲਕ ਦਾ ਹੁੰਦਾ, ਦੋ ਟੀਕੇ ਲੱਗਦੇ ਆ ਮੈਂ ਦੇ, ਉਹ ਪੰਜ ਛੇ ਸੌ ਦੇ ਟੀਕੇ ਆਉਂਦੇ ਆ, ਉਹ ਮਾਲਕ ਦੇ ਹੁੰਦੇ ਆ ਜੀ, ਉਹ ਮਾਲਕ ਹੀ ਲਾਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਬਸ ਤੁਸੀਂ ਜਦੋਂ ਆਪਰੇਸ਼ਨ ਕਰਨਾ ਉਹ ਤੁਸੀਂ।
ਅਸੀਂ ਤਾਂ ਆਪਦਾ ਆਪਰੇਟ ਕਰਨਾ ਜਾਂ ਮੰਨ ਲਾ ਥਣ ਦਾ ਸਹੀ ਕਰਨਾ ਉਹਨੂੰ, ਜੋ ਟੀਕਾ ਲੱਗਣਾ ਉਹ ਮਾਲਕ ਦਾ ਲੱਗਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ, ਧੰਨਵਾਦ ਬਾਈ।
ਠੀਕ ਹੈ ਸਰ।